ਵਿਧਾਇਕਾਂ ਨੂੰ ਬੇਨਤੀ ਕੀਤੀ ਸੀ, ਵਿਧਾਇਕਾਂ ਸਾਡੇ ਇੱਥੇ ਛੱਬੀ ਗਿਆਰਾਂ ਨੂੰ ਆਏ ਸੀ। ਅੱਜ ਦੇਖ ਲਓ ਕਿੰਨੇ ਮਹੀਨੇ ਹੋ ਗਏ। ਉਹਨਾਂ ਨੇ ਕਈ ਅਸੀਂ ਜਿਹੜੀਆਂ ਪ- ਸਮੱਸਿਆਵਾਂ ਦੱਸੀਆਂ ਸੀ, ਸਾਡੇ ਹਾਲ ਤੱਕ ਕੋਈ ਸਮੱਸਿਆ ਹੱਲ ਨਹੀਂ ਹੋਈ। ਆਖਰੀ ਗੱਲ ਹੈ, ਇਹ ਅਸੀਂ ਪਿੰਡ ਦੇ ਸੁਧਾਰ ਵਾਸਤੇ ਕਰ ਰਹੇ ਹਾਂ। ਰਵੀ ਵੜੈਚ ਹੈ, ਇਹ ਰੱਬ ਦੀ ਜੇ ਕਿਸਮਤ ਹੋਇਆ ਇਹਨਾਂ ਦੇ 'ਚ ਕੀ ਕੀ ਪਤਾ ਹੈ, ਸਾਡਾ ਸਾਡਾ ਵੀ ਮਕਸਦ ਇਹੀ ਹੈ। ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਹੈ ਵੀ ਭਾਈ ਜਿੰਨੀਆਂ ਵੀ ਸੜਕਾਂ ਰਹਿੰਦੀਆਂ ਉਹਨਾਂ ਨੂੰ, ਜਿੰਨੇ ਵੀ ਪੁਲ ਰਹਿੰਦੇ ਹੈ ਉਹਨਾਂ ਨੂੰ ਜਿਹੜਾ ਹੈ ਰੈਗੂਲਰ ਕਰੋ, ਬਣਾਓ ਉਹਨਾਂ ਨੂੰ।
ਤੇ ਘੱਟੋ ਘੱਟ ਆਪਾਂ ਕਿਸੇ ਦਾ ਅਹਿਸਾਨ ਲੈਣ ਨਾਲੋਂ, ਕਿਸੇ ਸਿਆਸੀ ਆਗੂ ਦਾ ਅਹਿਸਾਨ ਲੈਣ ਨਾਲੋਂ, ਆਪਾਂ ਆਪਣੇ ਪਿੰਡ 'ਚ ਦੋ ਦੋ ਤਿੰਨ ਤਿੰਨ ਡੀਪਰਾਂ ਦੀ ਗੱਲ ਹੈ, ਆਪਦੇ ਪੈਸੇ ਇਕੱਠੇ ਕਰਕੇ ਆਪਦੇ ਪਿੰਡ ਦੀ ਆਪ ਕਰ ਲਓ। ਹੁਣ ਜੇ ਸਰਕਾਰਾਂ ਦੇ ਹੱਥ ਖੜ੍ਹੇ ਹੋ ਗਏ, ਇੰਨਾ ਕੁ ਤਾਂ ਆਪਾਂ ਨੂੰ ਆਪਣਾ ਫਰਜ਼ ਬਣਦਾ ਵੀ ਘੱਟੋ ਘੱਟ ਆਪਣੇ ਆਪਣੇ ਪਿੰਡ ਵਿੱਚ ਆਪਾਂ ਨੂੰ ਉਪਰਾਲਾ ਕਰਨਾ ਚਾਹੀਦਾ। ਪਿੰਡ ਪੰਜ ਕਰੋੜ ਦਾ ਕਿੱਲਾ ਹੋ ਗਿਆ। ਹੁਣ ਜਿਹੜੇ ਪਿੰਡਾਂ 'ਚ ਪੰਜ ਕਰੋੜ ਦਾ ਕਿੱਲਾ ਹੈਗਾ ਵੀ ਨਹੀਂ, ਹੁਣ ਇੱਕ ਪਰਿਵਾਰ ਦਾ ਬੰਦਾ ਜੇ ਪੰਜ ਸੌ ਰੁਪਈਆ ਆਪਣੇ ਪਿੰਡ ਵਾਸਤੇ ਕੋਈ ਇਕੱਠਾ ਕਰਕੇ ਲਾ ਦੂਗਾ, ਉਹ ਬੜੀ ਗੱਲ ਨਹੀਂ ਹੈਗੀ। ਪੰਜ ਕਰੋੜ ਵਾਲੀ ਤਾਂ ਦੂਰ ਦੀ ਗੱਲ ਹੈ। ਪੰਜਾਬ ਤਾਂ ਗੁਰੂਆਂ ਦਾ ਬਖਸ਼ਿਆ ਹੋਇਆ ਹੈ, ਇੱਥੇ ਵਿੱਚ ਪੰਜ ਕਰੋੜ ਪੰਜਾਹ ਲੱਖ ਦੀ ਕੋਈ ਗੱਲ ਨਹੀਂ। ਤੁਸੀਂ ਹੜ੍ਹਾਂ 'ਚ ਦੇਖ ਲਿਆ। ਹਾਂ, ਸਮਾਜ ਨੂੰ ਅੱਗੇ ਲਾ ਕੇ ਰਾਜਨੀਤੀ ਕਰ ਲਈ, ਉਹ ਵੀ ਚੰਗੀ ਗੱਲ ਆ। ਫਿਰ ਆਪਾਂ ਬੁਰਾਈ ਨਹੀਂ ਕਰਦੇ, ਠੀਕ ਆ, ਜੋ ਕੋਈ ਸਹਿਯੋਗ ਕਰ ਰਿਹਾ ਵਧੀਆ ਗੱਲ ਆ, ਕਰਨਾ ਚਾਹੀਦਾ। ਆਪਾਂ ਦੋ ਸੌ ਘਰ ਮਾ ਤੇ ਸੌ ਸੌ ਪੰਜ ਪੰਜ ਸੌ ਰੁਪਏ ਇਕੱਠਾ ਕਰਕੇ ਪੰਜਾਹ ਸੱਠ ਹਜ਼ਾਰ ਦੀ ਗੱਲ ਨਹੀਂ, ਪੰਜ ਚਾਰ ਗੱਡੀਆਂ ਪੈ ਜਾਂਦੀਆਂ, ਲੱਖ ਰੁਪਈਆ ਲੱਗ ਜਾਊਗਾ। ਮੈਂ ਤਾਂ ਕਹਿੰਦਾ ਵੀ ਰਾਜਨੀਤਿਕ ਲੋਕਾਂ ਦੀ ਬਜਾਏ ਆਪ ਬਣਾ ਲਓ, ਸਭ ਤੋਂ ਵਧੀਆ। ਤੁਸੀਂ ਦੇਖ
ਸਿੰਘਪੁਰਾ ਦੇ ਵਿੱਚ ਖੜੇ ਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਤਰ ਹੋਏ ਐ। ਸੋ ਤੁਹਾਨੂੰ ਦੱਸ ਦਈਏ ਕਿ ਇਹਨਾਂ ਲੋਕਾਂ ਵੱਲੋਂ ਪੈਸੇ ਇਕੱਠੇ ਕਰਕੇ ਹੁਣ ਖੁਦ ਪਿੰਡ ਦੀਆਂ ਸੜਕਾਂ ਦੀ ਰਿਪੇਅਰ ਕਰਵਾਈ ਜਾ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਤਸਵੀਰਾਂ ਜਿਹੜੀਆਂ ਦਿਖਾ ਦੇਣ ਕਿ ਕਿਵੇਂ ਪਿੰਡ ਵਾਸੀ ਇਕੱਤਰ ਹੋਏ ਐ ਤੇ ਪੈਸੇ ਇਕੱਠੇ ਕਰਕੇ ਪਿੰਡ ਦੀਆਂ ਸੜਕਾਂ ਦੀ ਰਿਪੇਅਰ ਕਰਵਾਈ ਜਾ ਰਹੀ ਹੈ। ਆਖਰ ਕਿਉਂ ਸਰਕਾਰ ਦੇ ਉੱਤੋਂ ਇਹਨਾਂ ਲੋਕਾਂ ਦਾ ਭਰੋਸਾ ਉੱਠ ਗਿਆ ਹੈ? ਕਿਉਂਕਿ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਅਸੀਂ ਦੋ ਮਹੀਨੇ ਤੱਕ ਸਾਰੀਆਂ ਸੜਕਾਂ ਦੀ ਰਿਪੇਅਰ ਕਰਵਾ ਦੇਣੀ ਹੈ, ਪਰ ਲੋਕ ਹੈ ਜਿਹੜੇ ਹੁਣ ਉਹ ਆਪਣੇ ਤੌਰ ਦੇ ਉੱਤੇ ਰਿਪੇਅਰ ਕਰਵਾਉਣੀ ਜਿਹੜੀ ਲੋਕਾਂ ਵੱਲੋਂ ਸ਼ੁਰੂ ਕਰ ਦਿੱਤੀ ਹੈ। ਸੋ ਆਓ ਗੱਲਬਾਤ ਕਰਦੇ ਹਾਂ, ਪਿੰਡ ਦੇ ਸਰਪੰਚ ਸਾਡੇ ਨਾਲ ਹੈ ਤੇ ਪਿੰਡ ਦੇ ਹੀ ਯੂਥ ਆਗੂ ਹੈ ਕਾਂਗਰਸ ਪਾਰਟੀ ਦੇ ਰਵੀ ਵੜੈਚ, ਉਹ ਵੀ ਸਾਡੇ ਨਾਲ ਹੈ। ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ। ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਸਰਪੰਚ ਹੋ ਜੀ? ਆ ਛੱਡ ਦਿਓ ਜੀ, ਛੱਡ ਦਿਓ। ਹਾਂਜੀ,
ਮੈਂ ਆਪਣੇ ਸਿੰਘਪੁਰਾ, ਤਹਿਸੀਲ ਖਰੜ, ਜ਼ਿਲ੍ਹਾ ਮੋਹਾਲੀ ਦਾ ਸਰਪੰਚ ਹਾਂ।
ਜੀ। ਅੱਜ ਪਿੰਡਾਂ ਦੇ ਵਿੱਚ ਸੜਕਾਂ ਜਿਹੜੀਆਂ ਠੀਕ ਕਰਵਾਉਣ ਦਾ ਕਾਰਜ ਸ਼ੁਰੂ ਕੀਤਾ ਹੈ ਜੀ।
ਜਿੱਥੋਂ ਤੱਕ ਮੈਂ ਸਮਝਦਾ ਵੀ ਜਿਹੜੇ ਪਿੰਡ ਸਾਡੇ ਪਿੰਡ ਦਾ ਹਾਲ ਹੈ, ਸਾਰੀਆਂ ਸੜਕਾਂ ਟੁੱਟੀਆਂ। ਮੈਂ ਕੁਰਾਲੀ ਨੂੰ ਜਾਂਦੇ ਤਾਂ ਨਹੀਂ ਜਾ ਹੁੰਦਾ, ਘੜੂਏ ਨੂੰ ਜਾਂਦੇ ਤਾਂ ਨਹੀਂ ਜਾ ਹੁੰਦਾ, ਇੱਧਰ ਨੂੰ ਚੰਡੀਗੜ੍ਹ ਵੱਲ ਨੂੰ ਜਾਂਦੇ ਤਾਂ ਨਹੀਂ ਜਾ ਹੁੰਦਾ, ਸਾਰੀਆਂ ਸੜਕਾਂ ਟੁੱਟੀਆਂ ਪਈਆਂ। ਤਾਂ ਇਹਨੂੰ ਅਸੀਂ ਸੋਚ ਸਮਝ ਕੇ ਰਵੀ ਵੜੈਚ ਨਾਲ ਸਲਾਹ ਕਰਕੇ ਅਸੀਂ ਆਪਾਂ ਉਪਰਾਲਾ ਕੀਤਾ ਹੈ ਕਿ ਆਪਣੇ ਕੋਲੋਂ ਹੀ ਇਹਨਾਂ ਨੂੰ ਠੀਕ ਕਰੀਏ। ਅਸੀਂ ਉਹੀ ਮਕਸਦ ਨੂੰ ਲੈ ਕੇ ਅੱਜ ਟਿੱਪਰ ਮੰਗਾਇਆ ਹੋਇਆ, ਇੱਕ ਟਿੱਪਰ ਹੋਰ ਹੋਏਗਾ ਤਾਂ ਕਿ ਅਸੀਂ ਆਪਣੀਆਂ ਪਿੰਡ ਦੀਆਂ ਜਿੰਨੀਆਂ ਸੜਕਾਂ ਉਹਨਾਂ ਨੂੰ ਠੀਕ ਕਰ ਸਕੀਏ।
ਅ, ਸਰਪੰਚ ਸਾਹਿਬ, ਜਿੱਥੇ ਸ਼ਰਾਬ ਦਾ ਠੇਕਾ ਉੱਥੋਂ ਲੈ ਕੇ ਜਿਹੜਾ ਕਾਫੀ ਬੱਚੇ ਸਕੂਲਾਂ ਦੀ ਗੱਡੀਆਂ ਨਿਕਲਦੀਆਂ, ਉਹ ਵੀ ਕਾਫੀ ਹਾਲਾਤ ਖਰਾਬ ਨੇ, ਕਿਆ ਉਹਨਾਂ ਨੂੰ ਸੁਧਾਰਨ ਦੇ ਲਈ ਵੀ ਹੁਣ ਯਤਨ ਕੀਤੇ ਜਾਣਗੇ?
ਦੇਖੋ ਜੀ, ਅਸੀਂ ਜਿੱਥੇ ਤੱਕ ਸਾਡਾ ਹਲਕਾ ਪੈਂਦਾ ਠੇਕੇ 'ਤੇ ਉਰਾਂ ਤੱਕ ਸਾਡਾ ਹਲਕਾ ਹੈ, ਠੇਕੇ 'ਤੇ ਉਰੋਂ ਤੋਂ ਜੇ ਸਾਡੇ ਕੋਲ ਟਿੱਪਰ ਬਚੇ ਤਾਂ ਅਸੀਂ ਜ਼ਰੂਰ ਬਾਈਪਾਸ ਤੱਕ ਵੀ ਲਾਵਾਂਗੇ।
ਹੂੰ
ਇਹਦੇ ਸੰਬੰਧ ਵਿੱਚ ਮੈਡਮ ਤੱਕ ਗੱਲ ਕੀਤੀ ਹੈ, ਵਿਧਾਇਕਾ ਤੱਕ ਵੀ ਸਾਡੀ ਸੜਕਾਂ ਦੀ ਹਾਲਤ।
ਵਿਧਾਇਕਾਂ ਨੂੰ ਬੇਨਤੀ ਕੀਤੀ ਸੀ, ਵਿਧਾਇਕਾ ਸਾਡੇ ਇੱਥੇ ਛੱਬੀ ਗਿਆਰਾਂ ਨੂੰ ਆਏ ਸੀ। ਅੱਜ ਦੇਖ ਲਓ ਕਿੰਨੇ ਮਹੀਨੇ ਹੋ ਗਏ, ਉਹਨਾਂ ਨੇ ਕਈ ਅਸੀਂ ਜਿਹੜੀਆਂ ਸਮੱਸਿਆਵਾਂ ਦੱਸੀਆਂ ਸੀ, ਸਾਡੇ ਹਾਲ ਤੱਕ ਕੋਈ ਸਮੱਸਿਆ ਹੱਲ ਨਹੀਂ ਹੋਈ।
ਅ, ਸਰਪੰਚ ਸਾਹਿਬ, ਪੰਜਾਬ ਸਰਕਾਰ ਨੇ ਕਿਹਾ ਸੀਗਾ ਵੀ ਜਿਹੜੀਆਂ ਵੀ ਪੰਚਾਇਤਾਂ ਸਰਬਸੰਮਤੀ ਨਾਲ ਬਣੂਗੀਆਂ ਉਹਨਾਂ ਨੂੰ ਪੰਜ ਲੱਖ ਦਾ ਤੋਹਫਾ ਦਿੱਤਾ ਜਾਊਗਾ। ਅ, ਤੁਹਾਡੀ ਵੀ ਪੰਚਾਇਤ ਜਿਹੜੀ ਸਰਬਸੰਮਤੀ ਨਾਲ ਬਣੀ ਸੀਗੀ, ਕੀ ਮਿਲਿਆ ਜੀ ਕੁਝ?
ਬਿਲਕੁਲ ਠੀਕ ਹੈ ਤੁਹਾਡੀ ਗੱਲ, ਸਰਬਸੰਮਤੀ ਦੇ ਨਾਲ ਸਾਡੀ ਪੰਚਾਇਤ ਬਣੀ ਹੈ, ਪਰ ਸਾਨੂੰ ਮਿਲਿਆ ਕੁਛ ਨਹੀਂ।
ਕੀ ਕਹਿੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਤਾਂ ਸਰਕਾਰ ਨੇ ਕਹਿਣਾ ਸਾਨੂੰ ਵੀ ਤੁਹਾਡੇ ਖਾਤੇ 'ਚ ਪੈਸੇ ਜਮ੍ਹਾਂ ਹੋ ਗਏ ਜਾਂ ਪਿੰਡ ਦੀ ਡਿਵੈਲਪਮੈਂਟ ਵਾਸਤੇ ਹੋ ਗਏ, ਸਾਨੂੰ ਨਹੀਂ ਮਿਲਿਆ ਕੋਈ ਇਸ ਸੰਬੰਧੀ।
ਹੂੰ ਸੜਕਾਂ ਤਾਂ ਰਣਜੀਤ ਸਿੰਘ ਗਿੱਲ ਵੀ ਆਪਣੇ ਤੌਰ ਤੇ ਬਣਾ ਰਹੇ ਆ।
ਦੇਖੋ ਜੀ, ਇਹ ਜਿਹੜੀ ਹੈ ਸਿਆਸੀ ਗੱਲ ਹੈ, ਉਹਨਾਂ ਨੇ ਵੀ ਇਲੈਕਸ਼ਨ ਲੜਨੀ ਹੈ, ਤਾਂ ਆਹ ਵੱਖਰੀ ਗੱਲ ਹੈ।
ਹੂੰ ਹੂੰ
ਇਹ ਅਸੀਂ ਪਿੰਡ ਦੇ ਸੁਧਾਰ ਵਾਸਤੇ ਕਰ ਰਹੇ ਹਾਂ।
ਹੂੰ
ਰਵੀ ਵੜੈਚ ਹੈ, ਇਹ ਰੱਬ ਦੀ ਜੇ ਕਿਸਮਤ ਹੋਇਆ ਇਹਨਾਂ ਦੇ 'ਚ ਕੀ ਕੀ ਪਤਾ ਹੈ, ਸਾਡਾ ਸਾਡਾ ਵੀ ਮਕਸਦ ਇਹੀ ਹੋਵੇ।
ਹੂੰ ਨਹੀਂ, ਸਮਾਂ ਤਾਂ ਬਹੁਤ ਹੋ ਗਿਆ, ਫਿਰ ਹੁਣੇ ਕਿਉਂ ਸ਼ੁਰੂਆਤ ਕੀਤੀ ਹੈ ਜੀ? ਪਹਿਲਾਂ ਵੀ ਬਣਾਈਆਂ ਜਾ ਸਕਦੀਆਂ ਸੀ, ਕਿਉਂਕਿ ਜ਼ਿਆਦਾਤਰ ਦੇਖਣ ਨੂੰ।
ਇਹ ਇਹ ਸ਼ੁਰੂਆਤ ਇਸ ਕਰਕੇ ਕੀਤੀ ਹੈ ਕਿਉਂਕਿ ਜਦੋਂ ਸਰਕਾਰ ਨੇ ਇਹ ਕੰਮ ਸ਼ੁਰੂ ਹੀ ਨਹੀਂ ਕਰਿਆ ਕਿਤੇ, ਤਾਂ ਸਾਨੂੰ ਇਹ ਆਪ ਕਰਨਾ ਪੈ ਰਿਹਾ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ ਹੁਣ ਤੁਸੀਂ?
ਮੈਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਵੀ ਭਾਈ ਜਿੰਨੀਆਂ ਵੀ ਸੜਕਾਂ ਰਹਿੰਦੀਆਂ ਉਹਨਾਂ ਨੂੰ, ਜਿੰਨੇ ਵੀ ਪੁਲ ਰਹਿੰਦੇ ਹੈ ਉਹਨਾਂ ਨੂੰ ਜਿਹੜਾ ਹੈ ਰੈਗੂਲਰ ਕਰੋ, ਬਣਾਓ ਉਹਨਾਂ ਨੂੰ।
ਹੂੰ ਸਰਕਾਰ ਤਾਂ ਕਹਿੰਦੀ ਦੋ ਮਹੀਨੇ ਰੁਕ ਜਾਓ, ਬਣ ਜਾਣੀ, ਸਾਰੇ ਪੰਜਾਬ ਦੀਆਂ ਸੜਕਾਂ ਬਣਾ ਦੇਣੀਆਂ ਜੀ।
ਹਾਂਜੀ, ਸਰਕਾਰ ਜਿਹੜੀ ਆਪਣੇ ਥਾਂ ਠੀਕ ਹੈ, ਉਹ ਗੱਲ ਇੱਦਾਂ ਵੀ ਪੰਜਾਬ ਐਤਕੀ ਹੜ੍ਹਾਂ ਨੇ ਮਾਰ ਲਿਆ, ਹੜ੍ਹਾਂ ਕਰਕੇ ਉਹ ਅੱਗੇ ਕਰ ਰਹੇ ਹੋਣੇ।
ਹੂੰ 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 ਲੱਗਦਾ ਵੀ ਹੜ੍ਹਾਂ ਦਾ ਅਸਰ ਇੱਧਰ ਵੀ ਹੋ ਗਿਆ।
ਹਾਂਜੀ, ਇੱਧਰ ਵੀ ਹੋ ਗਿਆ।
ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਇਸ ਉਪਰਾਲੇ ਨੂੰ ਲੈ ਕੇ?
ਦੇਖੋ, ਕਹਿਣਾ ਤਾਂ ਆਪਾਂ ਆਹੀ ਚਾਹੁੰਦੇ ਹਾਂ, ਸਾਡੇ ਪਿੰਡ ਦੇ ਜਿਹੜੇ ਆ ਪੰਚਾਇਤ ਖੜ੍ਹੀ ਆ, ਸਾਡੇ ਜਿਹੜੇ ਸੀਨੀਅਰ ਆਪਣੇ ਪਿੰਡ ਦੇ ਆਗੂ ਖੜ੍ਹੇ ਆ ਔਰ ਪ੍ਰਧਾਨ ਜੀ ਖੜ੍ਹੇ ਗੁਰਦੁਆਰਾ ਸਾਹਿਬ ਦੇ। ਕਹਿਣਾ ਸਾਡਾ ਇਹੀ ਹੈ ਕਿ ਦੇਖੋ, ਆਪਾਂ ਉੱਦਾਂ ਦਾ ਕਹਿ ਦਿੰਦੇ ਪਿੰਡਾਂ ਵਿੱਚ ਕਿ ਸਰਕਾਰ ਉਹ ਨਹੀਂ ਕਰਦੀ, ਉਹ ਨਹੀਂ ਕਰਦੀ, ਪਰ ਗੱਲ ਬੇਨਤੀ ਇਹ ਹੈ ਕਿ ਇੱਕ ਪਿੰਡ 'ਚ ਘੱਟੋ ਘੱਟ ਮੈਂ ਕਹਿੰਦਾ ਸੌ ਡੇਢ ਸੌ ਘਰ ਤਕਰੀਬਨ ਤਕਰੀਬਨ ਹੁੰਦਾ ਹੈ।
ਜੇ ਸਰਕਾਰਾਂ ਜੇ ਹੁਣ ਫੇਲ ਹੋ ਗਈਆਂ, ਮੰਨ ਕੇ ਚੱਲੋ ਵੀ ਕਿਸੇ ਐਂਗਲ 'ਤੇ, ਘੱਟੋ ਘੱਟ ਆਪਾਂ ਕਿਸੇ ਦਾ ਅਹਿਸਾਨ ਲੈਣ ਨਾਲੋਂ, ਕਿਸੇ ਸਿਆਸੀ ਆਗੂ ਦਾ ਅਹਿਸਾਨ ਲੈਣ ਨਾਲੋਂ ਆਪਾਂ ਆਪਦੇ ਪਿੰਡ 'ਚ ਦੋ ਦੋ ਤਿੰਨ ਤਿੰਨ ਡੀਪਰਾਂ ਦੀ ਗੱਲ ਹੈ, ਆਪਦੇ ਪੈਸੇ ਇਕੱਠੇ ਕਰਕੇ ਆਪਦੇ ਪਿੰਡ ਦੀ ਆਪ ਕਰ ਲਓ। ਹੁਣ ਜੇ ਸਰਕਾਰਾਂ ਦੇ ਹੱਥ ਖੜ੍ਹੇ ਹੋ ਗਏ, ਇੰਨਾ ਕੁ ਤਾਂ ਆਪਾਂ ਨੂੰ ਆਪਣਾ ਫਰਜ਼ ਬਣਦਾ ਵੀ ਘੱਟੋ ਘੱਟ ਆਪਣੇ ਆਪਣੇ ਪਿੰਡ ਵਿੱਚ ਆਪਾਂ ਨੂੰ ਉਪਰਾਲਾ ਕਰਨਾ ਚਾਹੀਦਾ। ਹੁਣ ਸਿਆਸੀ ਆਗੂਆਂ ਵੀ ਤਾਂ ਤੁਰੇ ਫਿਰਦੇ ਹੀ ਆ। ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਸਾਡੇ ਨਗਰ ਦੇ ਸਹਿਯੋਗ ਦੇ ਨਾਲ ਜੋ ਵੀ ਇਹ ਅਸੀਂ ਜੋ ਅੱਜ ਉਪਰਾਲਾ ਕਰਿਆ ਏ, ਥੋੜ੍ਹਾ ਬਹੁਤਾ ਜਿੱਦਾਂ ਮਰਜ਼ੀ, ਵੈਸੇ ਅਸੀਂ ਸੜਕਾਂ ਕੰਪਲੀਟ ਕਰ ਦੇਣੀਆਂ ਰੱਬ ਦੀ ਕਿਰਪਾ ਨਾਲ, ਪਰ ਸਭ ਨੂੰ ਇਹ ਉਪਰਾਲਾ ਜਿਹੜਾ ਆਪਣੇ ਆਪ ਕਰਨਾ ਚਾਹੀਦਾ ਕਿਸੇ ਦਾ ਅਹਿਸਾਨ ਲੈਣ ਨਾਲੋਂ।
ਕੋਈ ਫੰਡ ਫੁੰਡ ਆਇਆ ਪੰਚਾਇਤ ਨੂੰ ਜੀ?
ਦੇਖੋ ਪੰਚਾਇਤ ਦਾ ਹੁਣ ਪੰਚਾਇਤ ਨੂੰ ਪਤਾ ਹੋਊਗਾ ਕਿ ਫੰਡ ਆਇਆ ਜਾਂ ਨਹੀਂ। ਆਹ ਜਿਹੜਾ ਕਾਰਿਆ ਕਰ ਰਹੇ ਹਾਂ ਅਸੀਂ, ਇਹ ਜਿਹੜਾ ਪਿੰਡ ਦੇ ਸਹਿਯੋਗ ਦੇ ਨਾਲ, ਉਹਨਾਂ ਦੇ ਬਜ਼ੁਰਗਾਂ ਦੇ ਸਾਥ ਦੇ ਨਾਲ, ਪੰਚਾਇਤ ਦੇ ਸਹਿਯੋਗ ਨਾਲ, ਸਰਪੰਚ ਜੀ ਖੜ੍ਹੇ ਆ, ਪ੍ਰਧਾਨ ਜੀ ਖੜ੍ਹੇ ਆ, ਸਾਰੀ ਪੰਚਾਇਤ ਖੜ੍ਹੀ ਆ, ਬਾਬਾ ਜੀ ਖੜ੍ਹੇ ਆ, ਸਾਰੇ ਅਸੀਂ ਮਿਲ ਕੇ ਜਿਹੜਾ ਆਪਦੇ ਪਿੰਡ ਵਾਸਤੇ ਛੋਟਾ ਜਿਹਾ ਉਪਰਾਲਾ ਕਰਿਆ।
ਹੂੰ
ਇਹਦੇ 'ਚ ਸਰਕਾਰ ਦਾ ਕੋਈ ਰੋਲ ਨਹੀਂ, ਸਿਰਫ ਪਿੰਡ ਵਾਸੀਆਂ ਦਾ ਸਹਿਯੋਗ ਹੈ ਇਹਦੇ ਵਿੱਚ।
ਰਵੀ ਜੀ, ਆਹ ਤਾਂ ਕੰਮ ਬਹੁਤ ਦੇਰ ਪਹਿਲਾਂ ਸ਼ੁਰੂ ਕਰ ਦੇਣਾ ਚਾਹੀਦਾ ਤਾ।
ਜਦੋਂ ਮੇਰੀ ਬੇਨਤੀ ਸੁਣੋ, ਹੁਣ ਆਪਾਂ ਗੱਲ ਨਹੀਂ ਕਰਨਾ ਚਾਹੁੰਦੇ, ਜਿਹੜੇ ਹੋਰ ਸਿਆਸੀ ਆਗੂ ਆ ਉਹਨਾਂ ਨੇ ਕਿਹੜੇ ਪੰਜ ਸਾਲ ਪਹਿਲਾਂ ਸਟਾਰਟ ਕਰਤਾ ਜੀ,
ਹੂੰ
ਉਹਨਾਂ ਨੇ ਵੀ ਤਾਂ ਹੁਣ ਵੋਟਾਂ ਦੇ ਨੇੜੇ ਆ ਕੇ ਕਰਿਆ। ਇਹ ਤਾਂ ਇੱਕ ਪਿੰਡ ਦੀ ਵੈਸੇ ਇੱਕ ਚਲੋ ਸਾਡਾ ਇੱਕ ਸਾਰਿਆਂ ਨੇ ਗੱਲਬਾਤ ਕਰੀ ਕਿ ਆਪਾਂ ਹੋਰ ਪਿੰਡਾਂ ਦੀ ਨਾ, ਘੱਟੋ ਘੱਟ ਗੁਰਦੁਆਰਾ ਸਾਹਿਬ ਆ, ਸਾਡੇ ਇਤਿਹਾਸਕ ਗੁਰਦੁਆਰਾ ਸਾਹਿਬ ਨੂੰ ਸੜਕ ਜਾਂਦੀ ਹੈ, ਘੱਟੋ ਘੱਟ ਸਾਡਾ ਫਰਜ਼ ਆ ਵੀ ਗੁਰਦੁਆਰਾ ਸਾਹਿਬ ਵਾਲਾ ਰੋਡ ਤਾਂ ਸਵਾਰ ਲਈਏ। ਹੋਰ ਵੀ ਅਸੀਂ ਆਏ ਨਹੀਂ ਕਹਿੰਦੇ, ਸਿੰਘਪੁਰਾ ਜਿਹੜਾ ਠੇਕੇ ਕੋਲ ਤੇ ਲੈ ਕੇ ਸਿੰਘਪੁਰ ਦਾ ਰੋਡ ਆ ਜਿਹੜਾ, ਹੋਰ ਵੀ ਅਸੀਂ ਸਵਾਰੂੰਗੇ। ਅੱਜ ਅਸੀਂ ਤਿੰਨ ਡਿੱਪਰ ਮੰਗਾਏ ਆ, ਕੋਈ ਐਸੀ ਗੱਲ ਨਹੀਂ। ਪਰ ਬੇਨਤੀ ਇਹ ਹੈ ਕਿ ਗੱਲ ਪਹਿਲਾਂ ਜਾਂ ਬਾਅਦ ਦੀ ਨਹੀਂ, ਹੁਣ ਤਾਂ ਤੁਹਾਡੇ ਸਾਹਮਣੇ ਬਰਸਾਤਾਂ ਹੋ ਕੇ ਹਟੀਆਂ ਏ। ਜੇ ਆਪਾਂ ਬਰਸਾਤਾਂ ਜੇਕਰ ਆਉਂਦੇ ਤਾਂ ਬਿਲਕੁਲ ਮੇਰਾ ਖਿਆਲ ਆ ਵੀ ਇਹ ਸਹੀ ਨਹੀਂ ਸੀ ਹੋਣਾ।
ਹੂੰ
ਹੁਣ ਜਦੋਂ ਆਪਾਂ ਨੂੰ ਇੱਕ ਲੱਗਿਆ ਕਿ ਗੁਰਦੁਆਰਾ ਸਾਹਿਬ ਜਾਂ ਆਪਾਂ ਨੇ ਗੱਲਬਾਤ ਕਰੀ, ਆਪਾਂ ਆਪਦੇ ਪਿੰਡ ਵਾਸਤੇ ਛੋਟਾ ਜਿਹਾ ਉਪਰਾਲਾ ਸਾਰਿਆਂ ਦੇ ਸਹਿਯੋਗ ਦੇ ਨਾਲ ਕਰਿਆ ਇਹ।
ਜਿਹੜੇ ਜੇ।
ਅਸੀਂ ਬੜੇ ਮਾਣ ਗੱਲ ਕਹਿੰਦੇ ਆ ਵੀ ਪੰਜ ਕਰੋੜ ਦਾ ਕਿੱਲਾ ਹੋ ਗਿਆ ਜੀ, ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ ਲਈ ਫਿਰਦੇ ਆ, ਪਰ ਸੜਕਾਂ ਦੀ ਹਾਲਤ ਬੇਹੱਦ ਤਰਸਯੋਗ ਹੋਈ ਪਈ ਹੈ, ਲੰਘੂਗੇ ਕਿੱਧਰ ਨੂੰ?
ਹੁਣ ਮੈਂ ਤੁਹਾਨੂੰ ਉਹੀ ਵੀਰੇ ਗੱਲ ਦੱਸਦਾ, ਜੇ ਸਾਡੇ ਪਿੰਡ ਪੰਜ ਕਰੋੜ ਦਾ ਕਿੱਲਾ ਹੋ ਗਿਆ, ਹੁਣ ਜਿਹੜੇ ਪਿੰਡਾਂ 'ਚ ਪੰਜ ਕਰੋੜ ਦਾ ਕਿੱਲਾ ਹੈਗਾ ਵੀ ਨਹੀਂ, ਹੁਣ ਇੱਕ ਪਰਿਵਾਰ ਦਾ ਬੰਦਾ ਜੇ ਪੰਜ ਸੌ ਰੁਪਈਆ ਆਪਣੇ ਪਿੰਡ ਵਾਸਤੇ ਕੋਈ ਇਕੱਠਾ ਕਰਕੇ ਲਾ ਦੂਗਾ, ਉਹ ਬੜੀ ਗੱਲ ਨਹੀਂ ਹੈਗੀ। ਪੰਜ ਕਰੋੜ ਵਾਲੀ ਤਾਂ ਦੂਰ ਦੀ ਗੱਲ ਹੈ। ਪੰਜਾਬ ਤਾਂ ਗੁਰੂਆਂ ਦਾ ਬਖਸ਼ਿਆ ਹੋਇਆ ਏ, ਇੱਥੇ ਵਿੱਚ ਪੰਜ ਕਰੋੜ ਪੰਜਾਹ ਲੱਖ ਦੀ ਕੋਈ ਗੱਲ ਨਹੀਂ। ਤੁਸੀਂ ਹੜ੍ਹਾਂ 'ਚ ਦੇਖ ਲਿਆ, ਹੜ੍ਹਾਂ 'ਚ ਇਹ ਚੀਜ਼ ਦੇਖ ਲਈ ਵੀ ਸਰਕਾਰਾਂ ਦਾ ਕੁਛ ਨਹੀਂ ਹੋਇਆ, ਜੋ ਕਰ ਗਏ ਸਮਾਜ ਸੇਵੀ ਪੰਜਾਬ ਦੇ ਵਾਸੀ ਉਹ ਕਰ ਗਏ।
ਹੂੰ
ਇਹ ਆਪਾਂ ਤਾਂ ਚਲੋ ਫੇਰ ਮੈਂ ਦੁਬਾਰੇ ਉਹੀ ਇੱਕੋ ਗੱਲ ਤੀਜੀ ਚੌਥੀ ਵਾਰ ਰਿਪੀਟ ਕਰ ਰਿਹਾ ਕਿ ਇਹ ਛੋਟੀ ਜਿਹਾ ਉਪਰਾਲਾ ਏ। ਸੌ ਦੋ ਸੌ ਘਰ ਹੁੰਦਾ ਪਿੰਡ ਵਿੱਚ, ਪੰਜ ਪੰਜ ਸੌ ਰੁਪਈਏ ਇਕੱਠਾ ਪਰ ਰੁਪਈਆ ਪੰਜਾਹ ਸੱਠ ਹਜ਼ਾਰ ਇਕੱਠਾ ਹੋ ਜਾਂਦਾ, ਦੋ ਡਿੱਪਰ ਨਹੀਂ ਲੱਗਦੇ ਯਾਰ, ਕਿੱਡੀ ਕੁ ਗੱਲ ਆ, ਕਰਕੇ ਪਾਸੇ ਕਰੋ ਆਪਦਾ ਆਪਦਾ।
ਰਣਜੀਤ ਸਿੰਘ ਗਿੱਲ ਦੀ ਸੇਵਾ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਦੇਖੋ ਅੰਕਲ ਬੜੇ ਸਤਿਕਾਰਯੋਗ ਆ, ਮੈਂ ਕਦੇ ਉਹਨਾਂ ਨੂੰ ਮਿਲਿਆ ਨਹੀਂ ਅੱਜ ਤੱਕ, ਨਾ ਮੇਰੀ ਉਹਨਾਂ ਨਾਲ ਕੋਈ ਗੱਲਬਾਤ ਆ, ਨਾ ਮੈਂ ਉਹਨਾਂ 'ਤੇ ਕੋਈ ਖਿਲਾਫ ਗੱਲ ਕਰਨੀ ਚਾਹੁੰਦਾ ਏ।
ਹੂੰ
ਚਲੋ ਜੇ ਉਹ ਸੇਵਾ ਕਰ ਰਹੇ ਆ ਉਹਨਾਂ ਵਾਸਤੇ, ਚਲੋ ਕਿਤੇ ਨਾ ਕਿਤੇ ਦੇਖੋ ਰਾਜਨੀਤੀ ਹਰੇਕ ਜਗ੍ਹਾ ਏ, ਮੈਂ ਕਹਿੰਦਾ ਹੁੰਦਾ ਵੀ ਰਾਜਨੀਤੀ ਘਰਾਂ 'ਚ ਵੀ ਵੜ ਗਈ, ਪਰ ਇੱਕ ਕੀ ਗੱਲ ਉਹ ਹੋ ਜਾਂਦੀ ਆ ਵੀ ਰਾਜਨੀਤੀ ਕਿਸੇ ਚੰਗੇ ਕੰਮ ਨੂੰ ਲੱਗ ਜਾਵੇ, ਥੋੜ੍ਹਾ ਜਿਹਾ ਸਮਾਜ 'ਚ ਵੀ ਫਾਇਦਾ ਹੋ ਜਾਂਦਾ। ਨਹੀਂ ਤਾਂ ਜ਼ਿਆਦਾਤਰ ਰਾਜਨੀਤਿਕ ਕਿਆ ਕਰਦੇ ਆ, ਰਾਜਨੀਤਿਕ ਲੋਕ ਆਪਦੇ ਘਰ ਬਾਰੇ ਹੀ ਸੋਚਦੇ ਆ। ਚਲੋ ਜੇ ਆਪਾਂ ਸਮਾਜ ਨੂੰ ਅੱਗੇ ਲਾ ਕੇ ਰਾਜਨੀਤੀ ਕਰ ਲਈ, ਉਹ ਵੀ ਚੰਗੀ ਗੱਲ ਆ, ਫਿਰ ਆਪਾਂ ਬੁਰਾਈ ਨਹੀਂ ਕਰਦੇ, ਠੀਕ ਆ, ਜੋ ਕੋਈ ਸਹਿਯੋਗ ਕਰ ਰਿਹਾ ਵਧੀਆ ਗੱਲ ਆ, ਕਰਨਾ ਚਾਹੀਦਾ
ਜਿਹੜੇ ਪਿੰਡਾਂ 'ਚ ਪੈ ਗਈਆਂ ਰੋਡ ਬਣਾ ਰਹੇ ਆ ਜੀ, ਕੀ ਕਹੋਗੇ ਵੀ ਠੀਕ ਹੋਇਆ ਕੰਮ ਜਾਂ ਲੋਕਾਂ ਨੂੰ ਆਪਣੇ ਪੱਧਰ ਤੇ ਬਣਾਉਣੀਆਂ ਚਾਹੀਦੀਆਂ ਤੀ?
ਜੀ। ਦੇਖੋ, ਮੈਂ ਤਾਂ ਇਹੀ ਸਲਾਹ ਦਿੰਦਾ ਏ ਕਿ ਮੈਂ ਤੁਹਾਨੂੰ ਦੱਸਿਆ ਆਪਾਂ ਦੋ ਸੌ ਘਰ ਮਾ ਤੇ ਸੌ ਸੌ ਪੰਜ ਪੰਜ ਸੌ ਰੁਪਏ ਇਕੱਠਾ ਕਰਕੇ ਪੰਜਾਹ ਸੱਠ ਹਜ਼ਾਰ ਦੀ ਗੱਲ ਨਹੀਂ, ਪੰਜ ਚਾਰ ਗੱਡੀਆਂ ਪੈ ਜਾਂਦੀਆਂ, ਲੱਖ ਰੁਪਈਆ ਲੱਗ ਜਾਊਗਾ। ਮੈਂ ਤਾਂ ਕਹਿੰਦਾ ਵੀ ਰਾਜਨੀਤਿਕ ਲੋਕਾਂ ਦੀ ਬਜਾਏ ਆਪ ਬਣਾ ਲਓ, ਸਭ ਤੋਂ ਵਧੀਆ। ਤੁਸੀਂ ਦੇਖਿਆ ਹੋਣਾ ਕਰੋਨਾ ਦੇ ਟਾਈਮ 'ਚ, ਕਰੋਨਾ ਟਾਈਮ 'ਚ ਲੋਕ ਲੰਗਰ ਲਾਈ ਗਏ, ਬਾਅਦ ਵਿੱਚ ਰਾਜਨੀਤੀਆਂ ਕਰਕੇ ਕਹਿੰਦੇ ਅਸੀਂ ਲੰਗਰ ਖਿਲਾਇਆ ਜੀ, ਲੋਕ ਐਮ ਐਲ ਏ ਦੇ ਟਿਕਟਾਂ ਲੈ ਗਏ।
ਹੂੰ
ਮੈਂ ਤਾਂ ਇਹ ਗੱਲ ਕਹਿਣਾ ਵੀ ਬਾਅਦ ਵਿੱਚ ਕਿਤੇ ਆਏ ਨਾ ਹੋਵੇ ਕੋਈ ਵੀ ਰਾਜਨੀਤਿਕ ਆਗੂ ਆ ਕਿਸੇ ਪਾਰਟੀ ਦਾ, ਕਿਤੇ ਆਏ ਨਾ ਕਹੇ ਵੀ ਮੈਂ ਦੇਖੋ ਤੁਹਾਡੇ ਪਿੰਡ ਦੀ ਰੋਡ ਬਣਾਈ, ਮੈਨੂੰ ਵੋਟਾਂ ਪਾ ਦਿਓ।
ਹੂੰ
ਇਹ ਨਾਲੋਂ ਚੰਗਾ ਯਾਰ ਪੰਜ ਪੰਜ ਚਾਰ ਚਾਰ ਸੌ ਰੁਪਏ ਇਕੱਠਾ ਕਰਕੇ ਆਪਦੇ ਪਿੰਡ ਪਰ ਆਪੇ ਲਾ ਲਈਏ ਆਪਾਂ।
ਜੇ ਸੜਕ ਆਪੇ ਬਣਾਉਣੀ ਆ ਫਿਰ ਸਰਕਾਰ ਦਾ ਕੀ ਕੰਮ ਹੈ ਜੀ?
ਹੁਣ ਸਰਕਾਰ ਦੇ ਹੱਥ ਖੜ੍ਹੇ ਹੋ ਗਏ, ਹੁਣ ਦੱਸੋ ਕਿਆ ਕਰੀਏ? ਉਰੇ ਜਵਾਕ ਵੀ ਲੰਘਦੇ ਆ। ਸਾਨੂੰ ਸਿੱਖ ਧਰਮ ਵਿੱਚ ਸਾਨੂੰ ਸਭ ਤੋਂ ਉੱਪਰ ਸਾਡੇ ਗੁਰਦੁਆਰਾ ਸਾਹਿਬ ਹੈ, ਇਹ ਤੋਂ ਉੱਪਰ ਤਾਂ ਸਾਨੂੰ ਕੁਛ ਹੈ ਹੀ ਨਹੀਂ। ਘੱਟੋ ਘੱਟ ਲੋਕ ਦਰਸ਼ਨ ਕਰਨ ਜਾਂਦੇ ਆ, ਜੇ ਸਰਕਾਰਾਂ ਦੇ ਹੱਥ ਖੜ੍ਹੇ ਹੋ ਗਏ, ਅਸੀਂ ਤਾਂ ਨਹੀਂ ਮਰੇ ਹੈਗੇ, ਅਸੀਂ ਤਾਂ ਜਾਗਦੇ ਹਾਂ। ਅਸੀਂ ਤਾਂ ਆਪਦੀ ਘੱਟੋ ਘੱਟ ਗੁਰਦੁਆਰਾ ਸਾਹਿਬ ਵਾਲੀ ਸੜਕ ਨੂੰ ਅਸੀਂ ਸਵਾਰ ਲਿਆ, ਬਾਕੀ ਵੀ ਸਹਿਯੋਗ ਕਰ ਰਹੇ ਹਾਂ। ਸਰਪੰਚ ਸਾਹਿਬ ਖੜ੍ਹੇ ਸਾਡੇ, ਪ੍ਰਧਾਨ ਜੀ ਖੜ੍ਹੇ ਗੁਰਦੁਆਰਾ ਸਾਹਿਬ ਦੇ, ਪੰਚਾਇਤ ਖੜ੍ਹੀ, ਸਾਰੇ ਸੀਨੀਅਰ ਆਗੂ ਖੜ੍ਹੇ ਆ।
ਸਕੂਲ ਵੀ ਤਿੰਨ ਆ ਉਹਦੇ ਵੱਡੇ ਤੁਹਾਡੇ ਪਿੰਡ।
ਉਹੀ ਗੱਲ ਬਾਈ ਜੀ ਮੈਂ ਤੁਹਾਨੂੰ ਕਰ ਰਿਹਾ ਕਿ ਉਰੇ ਤੋਂ ਸਟਾਰਟ ਕਰਿਆ ਸੀ, ਤਿੰਨ ਗੱਡੀਆਂ ਏ, ਜੇ ਹੋਰ ਵੀ ਘੱਟ ਪਈਆਂ ਅਸੀਂ ਕਰਾਂਗੇ। ਵਧੀਆ ਉਪਰਾਲਾ ਇਹ ਅਸੀਂ ਕਰਿਆ, ਕੋਈ ਇੱਦਾਂ ਦੀ ਗੱਲ ਨਹੀਂ, ਇਹ ਅਸੀਂ ਸਿਰਫ ਆਪਣੇ ਪਿੰਡ ਵਾਸਤੇ ਕਰ ਰਹੇ ਹਾਂ।
ਅੱਜ ਪਿੰਡ ਵਾਸੀਆਂ ਵੱਲੋਂ ਚੰਗਾ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਦੇਖੋ ਜੀ, ਬਹੁਤ ਵਧੀਆ ਉਪਰਾਲਾ ਜੀ, ਜਿਵੇਂ ਇਹਨਾਂ ਨੇ ਦੱਸਿਆ ਸਰਪੰਚ ਸਾਹਿਬ ਨੇ ਜਾਂ ਰਵੀ ਬੜੈਚ ਨੇ ਜਾਂ ਨਗਰ ਦੀਆਂ ਸੰਗਤਾਂ ਖੜੀਆਂ, ਵੀ ਇਹ ਉਪਰਾਲਾ ਇਸੇ ਤਰ੍ਹਾਂ ਕਰਨਾ ਚਾਹੀਦਾ। ਦੇਖੋ, ਸਰਕਾਰਾਂ ਤੋਂ ਕੁਛ ਨਹੀਂ ਮਿਲਿਆ ਪੰਜ ਸਾਲ ਦੇ ਵਿੱਚ, ਹੁਣ ਆਉਣ ਵਾਲੇ ਟਾਈਮ 'ਚ ਵੀ ਉਮੀਦ ਨਹੀਂ ਹੈਗੀ ਵੀ ਜਿਹੜੀਆਂ ਸੜਕਾਂ ਦੇਖੋ ਸਾਡੇ, ਜਿਵੇਂ ਤੁਸੀਂ ਦੱਸਿਆ ਵੀ ਨੇ, ਉਹਦੇ 'ਚ ਟੁੱਟੀ ਹੋਈ ਸਾਰੀ ਹੈ। ਜੇ ਕੋਈ ਮੋਟਰਸਾਈਕਲ ਸਕੂਟਰ ਵਾਲਾ ਜਾਂਦਾ ਤਾਂ ਕਾਰ ਦੇ ਨਾਲ ਫੇਟ ਵੱਜ ਕੇ ਉਹਦੇ ਸੱਟ ਚੋਟ ਲੱਗ ਜਾਂਦੀ ਹੈ, ਜਾਂ ਕੋਈ ਹੋਰ ਆ ਗਿਆ। ਅਤੇ ਸਾਡਾ ਪਿੰਡ ਤਾਂ ਕਿਸੇ ਨੇ ਵੀ ਦੇਖਿਆ ਨਹੀਂ ਹੈਗਾ ਜੀ ਇਹ ਪੰਜ ਸਾਲ ਦੇ ਵਿੱਚ।
ਰਣਜੀਤ ਸਿੰਘ ਗਿੱਲ ਵੱਲੋਂ ਵੀ ਸ਼ੁਰੂਆਤ ਕੀਤੀ ਗਈ ਸੀ ਸੜਕਾਂ ਬਣਾਉਣ ਦੀ।
ਉਹਨਾਂ ਨੇ ਸ਼ੁਰੂਆਤ ਕੀਤੀ ਹੈ ਜੀ। ਦੇਖੋ, ਪਹਿਲਾਂ ਆਉਂਦੇ ਸੀਗੇ ਸਾਡੇ ਪਿੰਡ ਦੇ ਵਿੱਚ, ਉਹਨਾਂ ਨੇ ਅਜੇ ਕੋਈ ਚੱਕਰ ਨਹੀਂ ਮਾਰਿਆ। ਜਦੋਂ ਆਉਂਗੇ ਅਸੀਂ ਉਹਨਾਂ ਨੂੰ ਵੀ ਮਿਲੂੰਗੇ, ਉਹਨਾਂ ਨਾਲ ਵੀ ਸਲਾਹ ਕਰੂੰਗੇ ਵੀ ਭਾਈ ਇਹ ਉਪਰਾਲਾ ਕਰਨਾ ਚਾਹੀਦਾ।
ਹੋਰ ਪਿੰਡ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਿ ਹੋਰ ਲੀਡਰਾਂ ਤੇ ਨਿਰਭਰ ਹੈ?
ਹੋਰ ਲੀਡਰ ਹੁਣ ਦੇਖੋ ਜੀ, ਜਦ ਕੋਈ ਆ ਹੀ ਨਹੀਂ ਰਿਹਾ ਜੀ ਪਿੰਡ ਦੇ ਵਿੱਚ, ਅਸੀਂ ਉਹਨਾਂ ਬਾਰੇ ਕਿਆ ਕਹੂੰਗੇ।
ਸੁਣਦੀਆਂ ਹੀ ਨਹੀਂ ਹੈਗੀਆਂ। ਆਮ ਆਦਮੀ ਪਾਰਟੀ ਦੇ ਜਿੰਨੇ ਵੀ ਹੈ ਲਾਰੇ ਲਾਏ ਜਾਂਦੇ ਆ, ਕੋਈ ਵੀ ਕੰਮ ਪਿੰਡ 'ਚ ਨਹੀਂ ਕਰਿਆ ਜਾਂਦਾ। ਉਹਨਾਂ ਨੇ ਕਿਹਾ ਵੀ ਸਰਬਸੰਮਤੀ ਨਾਲ ਪੰਚਾਇਤ ਬਣਾਓ, ਅਸੀਂ ਬਣਾਈ। ਪੰਜ ਲੱਖ ਦੀ ਕੋਈ ਗ੍ਰਾਂਟ ਨਹੀਂ ਦਿੱਤੀ, ਇੱਕ ਰੁਪਈਏ ਤੱਕ ਦੀ ਗ੍ਰਾਂਟ ਨਹੀਂ ਆਈ ਸਾਡੇ ਪਿੰਡ ਨੂੰ ਹਾਲੇ ਤੱਕ ਜੀ।
ਹਾਲੇ ਤੱਕ
ਅਨਮੋਲ ਗਗਨ ਮਾਨ ਜੀ ਜਿਹੜੀਆਂ ਐਡੀਆਂ ਐਡੀਆਂ ਗੱਲਾਂ ਮਾਰਦੇ ਤੇ ਐਮ ਐਸ ਪੀ ਦੀਆਂ ਜਾਂ ਹੋਰ, ਉਹ ਹਜੇ ਤੱਕ ਸਾਡੇ ਪਿੰਡ 'ਚ ਇੱਕ ਵਾਰੀ ਵੀ ਨਹੀਂ ਆਏ।
ਹੂੰ
ਅਸੀਂ ਪ ਕੱਟੜ ਅਕਾਲੀ ਦੇ ਉਹਨਾਂ ਨੂੰ ਵੋਟਾਂ ਪਾਈਆਂ ਵੀ ਸਾਡਾ ਕੁਛ ਬਣੂਗਾ। ਭਗਵੰਤ ਮਾਨ ਜੀ ਖੁਦ ਕਹਿੰਦੇ ਤੇ ਕਿ ਦਸ ਹਜ਼ਾਰ ਪਰ ਮੁਲਾਜ਼ਮ ਲੱਗੇ ਹੋਏ ਕੱਚੇ, ਇਹਨਾਂ ਦੇ ਘਰ ਕਿਸ ਤਰ੍ਹਾਂ ਚੱਲਦੇ ਆ। ਪਰ ਅੱਜ ਦੇਖ ਲਓ, ਉਹਨਾਂ ਨੇ ਕੱਚੇ ਮੁਲਾਜ਼ਮਾਂ ਬਾਰੇ ਕਦੇ ਸੋਚਿਆ ਕੁਛ? ਕੁਛ ਨਹੀਂ ਸੋਚਿਆ। ਜਦੋਂ
ਨਹੀਂ, ਹੁਣ ਪਿੰਡ ਦੇ ਫਿਰ ਕੋਈ ਕੰਮ ਕੁੰਮ ਹੋਇਆ ਕੋਈ ਪਿੰਡ 'ਚ?
ਕੋਈ ਕੰਮ ਨਹੀਂ ਹੋਇਆ, ਤੁਹਾਡੇ ਸਾਹਮਣੇ ਆਈ ਦੇਖ ਲਓ, ਸਾਰਾ ਕੁਛ ਟੁੱਟਿਆ ਹੋਇਆ।
ਫਿਰ ਆਹ ਸੜਕਾਂ ਕਿਵੇਂ ਬਣਾ ਰਹੇ?
ਇਹ ਹੁਣ ਨਗਰ ਦੇ ਸਹਿਯੋਗ ਨਾਲ ਬਣਾ ਰਹੇ ਆ। ਸਾਰੇ ਪਿੰਡ ਨੇ ਸਲਾਹ ਕਰੀ ਆ ਵੀ ਆਪਣੇ ਹਿੱਸੇਦਾਰੀ ਪਾ ਕੇ ਇਹ ਵਧੀਆ ਕੰਮ ਕਰੀਏ ਪਿੰਡ ਦਾ, ਘੱਟੋ ਘੱਟ ਆਪਣਾ ਵਾਸਤੇ ਤਾਂ ਸੁੱਖ ਲਈਏ।
ਨਾਲ ਨੂੰ ਹੋ ਜਾਓ ਮਾੜਾ ਜੀ। ਸਰਕਾਰ ਕਹਿੰਦੀ ਦੋ ਮਹੀਨੇ ਰੁਕ ਜਾਓ, ਸੜਕਾਂ ਬਣ ਜਾਣੀਆਂ।
ਦੇਖੋ ਜੀ, ਇਹਨਾਂ ਦੇ ਲੀਡਰ ਤਾਂ ਲੱਭਦੇ ਨਹੀਂ ਹੈਗੇ ਜੀ। ਲੀਡਰ ਮਿਲੂੰਗੇ ਤਾਂ ਹੀ ਇਹਨਾਂ ਦਾ ਕੁਛ ਕਰੂੰਗੇ। ਇਹਨਾਂ ਦੇ ਲੀਡਰ ਆਪ ਖੁਦ ਆਪਣੀ ਪਾਰਟੀ 'ਤੇ ਇਲਜ਼ਾਮ ਲਾ ਰਹੇ ਨੇ ਕਿ ਦਿੱਲੀ ਵਾਲੇ ਸਰਕਾਰ ਚਲਾ ਰਹੇ ਆ।
ਨਹੀਂ, ਤੁਹਾਡੇ ਪਿੰਡ ਦੇ ਵੀ ਕਈ ਨੌਜਵਾਨ ਜੁੜੇ ਹੋਏ ਸੀ, ਮੈਂ ਨਾਮ ਤਾਂ ਨਹੀਂ ਲਵਾਂਗਾ, ਉਸ ਟਾਈਮ ਵੋਟਾਂ ਦੇ ਟਾਈਮ ਕਾਫੀ ਪ੍ਰਚਾਰ ਕੀਤਾ ਉਹਨਾਂ ਨੇ, ਅੱਜ ਹੈਗੇ ਨਾਲ?
ਨਹੀਂ, ਕੋਈ ਨਹੀਂ ਜੁੜਿਆ ਹੋਇਆ ਜੀ। ਚਲੋ ਪ੍ਰਚਾਰ ਕਰਿਆ ਉਹਨਾਂ ਨੇ, ਅੱਜ ਕਿੱਥੇ ਹੀ ਉਹ ਵੀ ਉਹਨਾਂ ਦੀ ਵੀ ਆਵਾਜ਼ ਉੱਪਰ ਸੁਣ ਨਹੀਂ ਰਿਹਾ ਕੋਈ। ਉਹ ਵੀ ਬਸ ਜ਼ੀਰੋ ਹੋਏ ਹੋਏ ਨੇ।
ਉਹ ਕਿੱਥੇ ਆ?
ਉਹ ਵੀ ਅੱਜ ਪਛਤਾ ਰਹੇ ਨੇ ਵੀ ਅਸੀਂ ਕਿੱਥੇ ਆਮ ਆਦਮੀ ਪਾਰਟੀ ਨਾਲ ਜੁੜੇ ਜੀ।